ਸਿੱਧੂ ਨੇ ਗੱਲ ਕਹੀ ਸੀ ਦੋਸਤੋ, ਲੋਕ ਸ਼ੋਆਂ ਉੱਤੇ ਇਕੱਠ ਕਰਦੇ, ਸਾਡੇ ਹੁੰਦਾ ਆ ਹਵੇਲੀ ਅੱਗੇ ਨਹੀਂ। ਤੇ ਗੱਲ ਬਿਲਕੁਲ ਸੱਚ ਕਹੀ ਸੀ ਆਪਣੇ ਗਾਣੇ ਦੇ ਵਿੱਚ। ਕੁਝ ਲੋਕਾਂ ਦਾ ਕਹਿਣਾ ਆ ਵੀ ਮੂਸੇ ਹਵੇਲੀ ਦੇ ਵਿੱਚ ਹੁਣ ਲੋਕ ਆਉਣੇ ਘੱਟ ਹੋ ਗਏ ਨੇ ਜਾਂ ਬੰਦ ਹੋ ਗਏ ਨੇ ਬਿਲਕੁਲ ਹੀ। ਜਿੱਥੇ sidhu moose wala ਦੀ ਯਾਦਗਾਰ ਬਣੀ ਹੋਈ ਆ, ਉੱਥੇ ਲੋਕ ਨਹੀਂ ਆਉਂਦੇ। ਤਾਂ ਇਹ ਲੋਕ ਅਫਵਾਹਾਂ ਫੈਲਾਉਂਦੇ ਰਹਿੰਦੇ ਨੇ। ਜਦੋਂ ਤੱਕ ਇਹ ਦੁਨੀਆ ਆ, ਉਦੋਂ ਤੱਕ ਮੂਸੇ ਮੇਲੇ ਲੱਗਦੇ ਰਹਿਣੇ ਨੇ sidhu moose wala ਦੀ ਯਾਦਗਾਰ ਦੇ ਉੱਤੇ ਅਤੇ ਮੂਸਾ ਹਵੇਲੀ ਦੇ ਵਿੱਚ, ਕਿਉਂਕਿ ਲੋਕ ਪਿਆਰ ਹੀ ਇੰਨਾ ਕਰਦੇ ਨੇ ਮੂਸੇ ਵਾਲੇ ਜੱਟ ਨੂੰ। ਤੁਸੀਂ ਤਾਂ ਦੇਖਿਆ ਹੀ ਆ ਲੋਕਾਂ ਦਾ ਪਿਆਰ, ਬਾਕੀ ਨਹੀਂ ਯਕੀਨ ਖੁਦ ਮੂਸੇ ਜਾ ਕੇ ਵੀ ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਤੁਸੀਂ ਇਹ ਵੀਡੀਓ ਇੱਕ ਵਾਰੀ ਜ਼ਰੂਰ ਚੈੱਕ ਕਰੋ। ਮੂਸਾ ਜਿੱਥੇ sidhu moose wala ਦੀ ਯਾਦਗਾਰ ਬਣੀ ਹੋਈ ਆ, ਉੱਥੇ ਹੁਣ ਤਾਂ ਚਾਰੋਂ ਤਰਫ ਬਾਊਂਡਰੀ ਹੋ ਗਈ ਆ ਤੇ ਅੰਦਰ ਪਾਰਕ ਬਣਾ ਦਿੱਤੀ ਗਈ ਆ sidhu moose wala ਦੀ ਯਾਦਗਾਰ ਦੇ ਕੋਲ। ਤੇ ਗੱਡੀਆਂ ਦਾ ਕਾਫਲੇ ਤੇ ਲੋਕਾਂ ਦੀ ਭੀੜ ਤੁਸੀਂ ਦੇਖ ਸਕਦੇ ਹੋ ਦੋਸਤੋ। ਇੰਨੇ ਜ਼ਿਆਦਾ ਲੋਕੀ ਚਾਹੁਣ ਵਾਲੇ ਡੇਲੀ ਉੱਥੇ ਆਉਂਦੇ ਨੇ। ਦੱਸੋ ਹੋਰ ਕਿਸੇ ਪੰਜਾਬੀ ਸਿੰਗਰ ਦੇ ਕੋਲ ਇੰਨੇ ਲੋਕ ਆਉਂਦੇ ਨੇ? ਕਮੈਂਟ ਜ਼ਰੂਰ ਕਰ ਦਿਓ। ਬਾਕੀ ਵੀਡੀਓ ਨੂੰ ਹਰ ਇੱਕ ਦੇ ਕੋਲ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।